ਛੱਪੜ ਦੀ ਇਹ ਹੈ ਜੀ, ਆ ਪਾਣੀ ਪੂਣੀ ਜਿਹਾ ਮਤਲਬ ਵੀ ਆ ਗੰਦਾ ਹੈ, ਇਹਦੇ ਮੁਸ਼ਕ ਮਾਰਦਾ ਰਹਿੰਦਾ ਹੈ ਤੇ ਛੱਪੜ ਦੀ ਆ ਪਾਸੇ ਸਫਾਈ ਸਫੂਈ ਕਰਾ ਦੇਣਾ, ਹੋਰ ਕੀ।
ਸਾਡੇ ਸਾਹਮਣੇ ਹੀ ਘਰ ਹੈ ਜੀ। ਜਦੋਂ ਪਾਣੀ ਦਾ ਚੜਾਅ ਹੋ ਜਾਂਦਾ, ਜਦੋਂ ਮੀਂਹ ਪੈਂਦੇ ਆ ਫੁੱਲ ਉੱਤੇ ਤਾਂ ਤਰਨ ਲੱਗ ਜਾਂਦਾ ਜੀ, ਘਰਾਂ 'ਚ ਵੜ ਜਾਂਦਾ ਹੈਗਾ ਜੀ, ਗਲੀਆਂ ਭਰੀਆਂ ਜਾਂਦੀਆਂ ਸਾਰੀਆਂ ਜੀ। ਠੀਕ ਆ, ਬਾਕੀ ਸਮੱਸਿਆ ਨਿੱਕੇ ਨਿੱਕੇ ਜਵਾਕ ਖੇਡਦੇ ਆ, ਉਹ ਵੀ ਡਿੱਗ ਪੈਂਦਾ ਵਿੱਚ ਕੋਈ।
ਪਾਣੀ ਜੀ ਇਹਦਾ ਮੱਛਰ ਵੀ ਬਹੁਤ ਆਉਂਦਾ ਹੈ ਤੇ ਹੋਰ ਇਹਦੇ 'ਚ ਸਾਨੂੰ ਮੁਸ਼ਕ ਵੀ ਬਹੁਤ ਮਾਰਦਾ ਤੇ ਸਾਨੂੰ ਰੋਟੀ ਖਾਣੀ ਮਤਲਬ ਵੀ ਔਖੀ ਹੋ ਜਾਂਦੀ ਹੈ ਜਦੋਂ ਇੱਧਰ ਹਵਾ ਆਉਂਦੀ ਹੈ, ਪਿੰਡ ਦੇ ਵਿੱਚ ਖਿੱਲਰਦੀ ਹੈ ਸਾਡੇ ਘਰਾਂ 'ਚ। ਇਹਦੀ ਸਮੱਸਿਆ ਇਹ ਜੀ, ਪਾਣੀ ਨਿਕਲਣਾ ਚਾਹੀਦਾ ਹੈ ਤੇ ਇਹਦੀ ਸਫਾਈ ਹੋਣੀ ਚਾਹੀਦੀ ਹੈ। ਤੇ ਜਦੋਂ ਕੋਈ ਰਿਸ਼ਤੇਦਾਰ ਆਉਂਦਾ ਹੈ, ਉਦੋਂ ਆਖ ਦਿੰਦਾ, "ਇੱਥੋਂ ਤੁਸੀਂ ਛੱਪੜ ਦੀ ਸਫਾਈ ਨਹੀਂ ਕਰਵਾਈ ਗਈ, ਸਰਪੰਚ ਨੂੰ ਆਖੋ ਜਾਂ ਕਿਸੇ ਨੂੰ ਕਹੋ ਤੇ ਫੇਰ ਹੀ ਉਹ ਹੋਊਗਾ।" ਤੇ ਸਰਪੰਚ ਤਾਂ ਕੋਈ ਗੌਰ ਨਹੀਂ ਕਰਦਾ ਜੀ। ਉਹ ਪੁਰਾਣਾ ਸਰਪੰਚ ਸੀ, ਹੁਣ ਨਵਾਂ ਬਣਿਆ ਜੀ। ਇਹ ਹੁਣ ਜਿੰਨਾ ਕੁ ਹੁੰਦਾ ਓਨਾ ਕੁ ਕਰਿਆ ਇਹਨੇ, ਹੋਰ ਕਰੂਗਾ ਅਗਾਂਹ। ਤੇ ਬਸ ਆਹ ਚੀਜ਼ ਹੈ ਜੀ, ਇਹਦੀ ਸਫਾਈ ਕਰਾਈ ਜਾਵੇ।
ਨਹੀਂ, ਕੀ ਸਮੱਸਿਆ ਤੁਹਾਨੂੰ ਇਹਦੇ ਨਾਲ ਜਿਹੜੀ ਪਾਣੀ ਗੰਦੇ?
ਪਾਣੀ ਜੀ ਇਹਦਾ ਮੱਛਰ ਵੀ ਬਹੁਤ ਆਉਂਦਾ ਹੈ ਤੇ ਹੋਰ ਇਹਦੇ 'ਚ ਸਾਨੂੰ ਮੁਸ਼ਕ ਵੀ ਬਹੁਤ ਮਾਰਦਾ ਤੇ ਸਾਨੂੰ ਰੋਟੀ ਖਾਣੀ ਮਤਲਬ ਵੀ ਔਖੀ ਹੋ ਜਾਂਦੀ ਹੈ ਜਦੋਂ ਇੱਧਰ ਹਵਾ ਆਉਂਦੀ ਹੈ, ਪਿੰਡ ਦੇ ਵਿੱਚ ਖਿੱਲਰਦੀ ਹੈ ਸਾਡੇ ਘਰਾਂ 'ਚ।
ਇਹ ਤਾਂ ਬਾਦਲ ਸਰਕਾਰ ਵੇਲੇ ਤਾਂ ਕਰੋੜਾਂ ਰੁਪਏ ਦਿੱਤੇ ਸੀ ਛੱਪੜਾਂ ਦੇ ਗ੍ਰਾਂਟਾਂ ਵਾਸਤੇ।
ਕਿਸੇ ਨੇ ਕੁਛ ਨਹੀਂ ਕੀਤਾ ਜੀ, ਇਹੀ ਹੋਇਆ। ਮੇਰਾ ਨਾਂ ਗੁਰਚਰਨ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਤੱਪਾ ਖੇੜਾ ਜੀ।
ਕੀ ਪ੍ਰੋਬਲਮ ਹੈ ਜੀ?
ਆਹ ਪਾਣੀ ਹੈ ਜੀ, ਜਿਵੇਂ ਗੰਦਾ ਪਾਣੀ ਹੈ ਛੱਪੜ ਦਾ। ਇਹ ਜਦੋਂ ਕੋਈ ਆਏ ਨੂੰ ਹਵਾ ਚੱਲ ਪੈਂਦੀ ਹੈ, ਕੋਈ ਰਿਸ਼ਤੇਦਾਰ ਆਉਂਦਾ, ਉਹ ਆਖਦਾ ਵੀ ਤੁਸੀਂ ਆਹ ਨਹੀਂ ਕਹਿ ਕੇ ਕਰਵਾ ਸਕਦੇ ਕੋਈ। ਇਹਦਾ ਹੁਣ ਸਰਪੰਚ ਇਹ ਤਾਂ ਥੋੜ੍ਹੇ ਚਿਰ ਦਾ ਬਣਿਆ ਜੀ, ਜਿਹੜੇ ਪਹਿਲਾਂ ਵਾਲੇ ਆ, ਉਹਨਾਂ ਨੇ ਕੁਛ ਨਹੀਂ ਕੀਤਾ ਇਸ ਹੱਲ ਕੋਈ।
ਹੋਰ ਇਹਦੇ ਨਾਲ ਕੀ ਸਮੱਸਿਆ ਤੁਹਾਨੂੰ ਇਹ?
ਨਿੱਕੇ ਨਿੱਕੇ ਜਵਾਕ।
ਆ ਜਵਾਕ ਖੇਡਦੇ ਆ ਜੀ, ਕੋਈ ਪਸ਼ੂ ਵੜ ਜਾਂਦਾ ਵਿੱਚ, ਉਦੋਂ ਨਹੀਂ ਨਿਕਲਿਆ ਜਾਂਦਾ ਗਰੱਬ ਚੋਂ, ਇੰਨੀ ਉਹ ਬਣੀ ਪਈ ਗਰਾਬ ਵਿੱਚ, ਜਵਾਕ ਕੋਈ ਡਿੱਗ ਪੈਂਦਾ ਤਾਂ ਨਹੀਂ ਮਸਾਂ ਕੱਢੀਦਾ।
ਗੁਰਪ੍ਰੀਤ ਸਿੰਘ ਮੇਰਾ ਨਾਂ ਜੀ। ਸਾਡੇ ਸਾਹਮਣੇ ਹੀ ਘਰ ਹੈ ਜੀ। ਜਦੋਂ ਪਾਣੀ ਦਾ ਚੜਾਅ ਹੋ ਜਾਂਦਾ, ਜਦੋਂ ਮੀਂਹ ਪੈਂਦੇ ਆ ਫੁੱਲ ਉੱਤੇ ਤਾਂ ਤਰਨ ਲੱਗ ਜਾਂਦਾ ਜੀ, ਘਰਾਂ 'ਚ ਵੜ ਜਾਂਦਾ ਹੈਗਾ ਜੀ, ਗਲੀਆਂ ਭਰੀਆਂ ਜਾਂਦੀਆਂ ਸਾਰੀਆਂ ਜੀ। ਠੀਕ ਆ, ਬਾਕੀ ਸਮੱਸਿਆ ਨਿੱਕੇ ਨਿੱਕੇ ਜਵਾਕ ਖੇਡਦੇ ਆ, ਉਹ ਵੀ ਡਿੱਗ ਪੈਂਦਾ ਵਿੱਚ ਕੋਈ। ਪਸ਼ੂ ਆ ਜੋ ਡੰਗਰ ਕੋਈ ਡੁੱਬ ਜਾਂਦਾ ਵਿੱਚ ਆ ਕੇ, ਸਾਨੂੰ ਕੱਢਣਾ ਪੈਂਦਾ ਜੀ।
ਤੇ ਇਹਦੀ ਚਾਰ ਦੀਵਾਰੀ ਹੋ ਜੇ ਆ ਕਹੀਂ ਕੋਈ ਜੀ, ਤੇ ਇਹਦੇ ਕਾਰਨ ਜੀ ਬਹੁਤ ਸਮੱਸਿਆ ਆਉਂਦੀ ਹੈ।
ਹੋਰ ਕੀ ਸਮੱਸਿਆ ਗੰਦੇ ਪਾਣੀ ਨਾਲ?
ਗੰਦਾ ਪਾਣੀ ਜੀ, ਇਹ ਉੱਤੇ ਜਿਹੜੀ ਕਰੀਨ ਜੀ ਆ ਜਾਂਦੀ ਆ, ਜਿਹੜੇ ਪਾਸੇ ਹਵਾ ਜਾਂ ਪਾਸੇ ਹੋ ਜਾਂਦੀ ਆ, ਉਹਦੇ ਕਾਰਨ ਇਹ ਬੰਦੇ ਦਾ ਨਾ ਜੀਣਾ ਹਰਾਮ, ਰੋਟੀ ਵੀ ਨਹੀਂ ਖਾ ਸਕਦਾ ਘਰੇ ਬਹਿ ਕੇ ਬੰਦਾ, ਇੰਨਾ ਮੁਸ਼ਕ ਗੰਦਾ ਮਾਰਦਾ।
ਨਹੀਂ, ਪਹਿਲਾਂ ਬਾਦਲ ਸਰਕਾਰ ਰਹੀ ਹੈ, ਕਾਂਗਰਸ ਸਰਕਾਰ ਰਹੀ ਹੈ, ਕਰੋੜਾਂ ਰੁਪਈਏ ਆਏ ਨੇ, ਕਿਸੇ ਨੇ ਕੁਝ ਨਹੀਂ ਕੀਤਾ?
ਕੁਛ ਨਹੀਂ ਕੀਤਾ ਜੀ ਕਿਸੇ ਨੇ, ਬਸ ਦੋ ਤਿੰਨ ਦਿਨ ਮਸ਼ੀਨਾਂ ਆਈਆਂ ਘਗਾ ਕੇ ਇੱਧਰ ਉੱਧਰ ਕਰਕੇ ਤੇ ਬਸ ਜਾ ਵੜਦੇ ਆ। ਆਹ ਹੁਣ ਆਹ ਦੇਖ ਲਓ ਖੂਹ ਬਣਾਇਆ ਜੀ, ਇਹਦਾ ਕੋਈ ਨਾ ਕੋਈ ਇਹਦਾ ਚਾਲੂ ਆ ਨਾ ਕੁਛ ਆ ਜੀ। ਜਵਾਕ ਵਿੱਚ ਡਿੱਗ ਪਏ ਫੇਰ ਜੀ ਇਹਦੇ, ਨਾ ਕੋਈ ਚਾਰ ਦੀਵਾਰੀ ਹੈ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਜੀ, ਚਾਰ ਦੀਵਾਰੀ ਹੋ ਜੇ ਇਹਦੀ ਤੇ ਵਧੀਆ ਕੋਈ ਸਿਸਟਮ ਬਣ ਜੇ ਇਹਦਾ ਜੀ।
ਪਾਣੀ ਸਾਫ਼ ਹੋਵੇ, ਵਰਤੋਂ ਜਾਵੇਗੇ।
ਹਾਂਜੀ, ਵਾਰੀ ਆਉਂਦੀ ਹੈ ਜੀ, ਵਾਰੀਆਂ ਲੱਗਦੀਆਂ ਸੀ, ਇਹਨੂੰ ਸਾਫ਼ ਪਾਣੀ ਪੈਂਦਾ ਸੀਗਾ, ਸੁੱਕ ਜਾਂਦਾ ਸੀਗਾ, ਵਧੀਆ ਸੀਗਾ ਮਾਹੌਲ। ਹੁਣ ਉਹਦਾ ਵੀ ਨਹੀਂ ਪਤਾ ਪਾਣੀ ਪੂਣੀ ਕੌਣ ਵਰਤੀ ਜਾਂਦਾ, ਕੀ ਕਰੀ ਜਾਂਦੇ।
ਇਹ ਠੇਕਾ ਠੁਕਾ ਦੇ ਦਿੰਦੇ ਸੀ ਅੱਗੇ ਮੱਛੀਆਂ ਮੁੱਛੀਆਂ ਵਾਲਿਆਂ ਨੂੰ, ਉਹ ਵੀ?
ਇੱਕ ਦੋ ਸਾਲ ਹੀ ਦਿੱਤਾ ਜੀ, ਨਹੀਂ ਕਰੇ।
ਮੱਛੀ।
ਉਹ ਉਹਨਾਂ ਨੇ ਵੀ, ਉਹਨਾਂ ਨੇ ਛੱਡੀਆਂ ਸੀ ਮੱਛੀਆਂ ਵੀ ਉਹ ਮੁਸ਼ਕ ਨਾ ਜ਼ਿਆਦੇ ਉੱਠੇ। ਉਹ ਖਾਂਦੀਆਂ ਸੀ ਜੀ ਉਤਲਾ ਮਾਲ ਗੰਦ ਪਿੱਲ। ਮੁੜ ਕੇ ਉਹ ਕੱਢ ਕੁੱਢ ਲਈਆਂ ਕੁਛ ਮਰ ਮੁਰ ਗਈਆਂ।
ਠੀਕ।